ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਜੀ ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਆਪ ਜੀ ਬੜਭਾਗਿਓ ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਹੋ। ਆਓ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ ਦੇ ਮਹਾਂਵਾਕ ਅਨੁਸਾਰ ਸਤਿਗੁਰਾਂ ਦੀ ਕਿਰਪਾ ਹੋਈ, ਅੰਮ੍ਰਿਤ ਵੇਲੇ ਦਾ ਸੁਭਾਗ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਆਓ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸ੍ਰੀ ਰਾਗ ਦੇ ਵਿੱਚ ਪਹਿਲਾ ਸ਼ਬਦ ਹੈ, ਮੋਤੀ ਤੇ ਮੰਦਰ ਊਸਰੈ, ਰਤਨੀ ਤਾ ਹੋਏ ਜੜਾ ਕਸੂਰ, ਅਗਨ ਚੀਰ ਅਗਨ ਚੰਦਨ ਲੀਪ ਆਵੈ ਚਾਉ। ਪਾਵਨ ਸ਼ਬਦ ਪੜ੍ਹ ਰਹੇ ਸੀਗੇ ਤੇ ਆਓ ਫਿਰ ਵਿਚਾਰ ਚੱਲ ਰਹੀ ਸੀ ਕਿ ਗੁਰੂ ਨਾਨਕ ਜੀ ਦਾ ਗੁਰੂ ਕੌਣ ਹੈ, ਉਹ ਆਪਾਂ ਕੱਲ੍ਹ ਵਿਚਾਰ ਕੀਤੀ ਹੈ। ਭਾਵ ਗੁਰੂ ਨਾਨਕ ਸਾਹਿਬ ਜੀ ਨੂੰ ਪਾਰ ਬ੍ਰਹਮ ਗੁਰੂ ਮਿਲਣ ਦੀ ਪੁਸ਼ਟੀ ਕਰਦੇ ਹੈ। ਹੋਰ ਵੀ ਅਨੇਕਾਂ ਪ੍ਰਮਾਣ ਹੈ ਗੁਰਬਾਣੀ ਵਿੱਚ। ਇਸ ਕਰਕੇ ਗੁਰੂ ਨਾਨਕ ਦੇਵ ਜੀ ਦਾ ਗੁਰੂ ਅਕਾਲ ਪੁਰਖ ਸੀ। ਤੇ ਅੱਜ ਆਪਾਂ ਅਗਲੀ ਇਸ ਬਾਣੀ ਦੀ ਵਿਚਾਰ ਕਰਦੇ ਹਾਂ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਉ। ਇਹ ਕਲਯੁਗ ਜੇਕਰ ਧਰਤੀ ਵਿੱਚ ਹੀਰੇ ਤੇ ਲਾਲ ਜੜੇ ਹੋਏ ਨਾ, ਹਾਥੀ ਦੰਦ ਜਾਂ ਸੋਨੇ ਦੇ ਪਲੰਗ ਹੋਣ ਤੇ ਉਹਨਾਂ ਵਿੱਚ ਵੀ ਲਾਲ ਜੜੇ ਹੋਣ। ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਉ। ਇਹ ਕਲਯੁਗ ਸੋਹਣੀਆਂ ਇਸਤਰੀਆਂ ਹੋਣ ਜਿਨ੍ਹਾਂ ਨੇ ਮਣੀਆਂ ਦੇ ਭੂਖਣ ਪਾਏ ਹੋਣ। ਭੂਖਣ ਦਾ ਭਾਵ ਹੈ ਗਹਿਣੇ ਗੱਭੇ ਪਾਏ ਹੋਣ। ਮੋਹਣੀ ਮੁਖ ਮਣੀ ਮੋਹ ਸੋਹੈ, ਹਾਰ ਸ਼ਿੰਗਾਰ ਕੀਤਾ ਹੋਵੇ, ਕਹਿੰਦੇ ਅੱਤ ਦੀ ਸੋਹਣੀ ਹੋਵੇ, ਕਰੇ ਰੰਗ ਪਸਾਓ। ਭਾਵ ਉਹਨਾਂ ਨਾਲ ਹੱਸਣਾ ਬੋਲਣਾ ਤੇ ਵਿਸ਼ੇ ਰਸ ਦੀ ਚੇਸ਼ਟਾ ਕਰ ਲਈਏ ਤਾਂ ਵੀ ਕਹਿੰਦੇ ਚੰਗਾ ਨਹੀਂ ਸਮਝਦੇ, ਭਾਵੇਂ ਉਹ ਸੁੰਦਰ ਮਣੀ ਵਰਗੀ ਮੁਖ ਵਾਲੀ ਇਸਤਰੀ ਆਪਣੇ ਪਿਆਰ ਦਾ ਪਸਾਰਾ ਕਰੇ। ਭਾਵ ਮਣੀਆਂ ਦੇ ਕੱਪੜੇ ਸੋਹਣੇ, ਹੀਰੇ ਮਾਨਕ ਆਦਿ ਗਹਿਣੇ, ਚੂੜਾ ਮਣੀ ਆਦਿ ਗਹਿਣੇ ਸੋਹਣੇ ਹੋਣ, ਉਹਨਾਂ ਦਾ ਕੌਤਕ ਕਰੇ, ਪਸਾਰਾ ਕਰੇ, ਪੂਰਵਕ ਪ੍ਰਸੰਨ ਹੋ ਕੇ ਕਰੇ। ਪਰ ਕਹਿੰਦੇ ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਮ। ਕਹਿੰਦੇ ਕਲਯੁਗ ਤੇਰੇ ਦੱਸੇ ਹੋਏ ਪਦਾਰਥਾਂ ਨੂੰ ਵੇਖ ਕੇ ਮੈਂ ਆਪਣੇ ਆਪ ਨੂੰ ਸਿੱਖਿਆ ਦਿੰਦਾ ਕਿ ਮੇਰਾ ਮਨਾ, ਤੈਨੂੰ ਪਦਾਰਥਾਂ ਵਿੱਚ ਭੁੱਲੇ ਹੋਏ ਨੂੰ ਪਰਮਾਤਮਾ ਦਾ ਨਾਮ ਨਾ ਵਿਸਰ ਜਾਵੇ। ਆਖੋ ਸਤਨਾਮ। ਵੀ ਪਰਮਾਤਮਾ ਦਾ ਨਾਮ ਨਾ ਵਿਸਰ ਜਾਵੇ। ਐ ਕਲਯੁਗ, ਤੂੰ ਤਾਂ ਸਾਨੂੰ ਪਦਾਰਥਾਂ ਦਾ ਲਾਲਚ ਦਿੰਦਾ, ਸਾਡਾ ਇਹ ਨਿਹਚਾ ਹੈ ਕਿ ਤੇਰੇ ਪਦਾਰਥਾਂ ਦਾ ਤੇ ਤੇਰਾ ਸਾਨੂੰ ਨਾਮ ਵੀ ਨਾ ਚੇਤੇ ਆਵੇ। ਭਾਵ ਕਲਯੁਗ ਨਾਲ ਵਾਰਤਾ ਕਰਦੇ ਹੋਏ ਗੁਰੂ ਸਾਹਿਬ ਜੀ ਅਕਾਲ ਪੁਰਖ ਦੇ ਸਨਮੁਖ ਬਿਰਤੀ ਕਰਕੇ ਬੇਨਤੀ ਕਰਦੇ ਆ ਕਿ ਅਕਾਲ ਪੁਰਖ ਵਾਹਿਗੁਰੂ, ਇਹ ਕਲਯੁਗੀ ਪਦਾਰਥਾਂ ਨੂੰ ਵੇਖ ਕੇ ਮਤਾ ਤੇਰਾ ਧਿਆਨ ਭੁੱਲ ਜਾਵੇ ਤੇ ਭੁੱਲਿਆਂ ਹੋਇਆਂ ਨੂੰ ਤੇਰਾ ਨਾਮ ਵੀ ਨਾ ਚੇਤੇ ਆਵੇ। ਐਸਾ ਨਾ ਕਦੇ ਜ਼ਿੰਦਗੀ 'ਚ ਇਹ ਵਰਤਾਰਾ ਨਾ ਹੋਵੇ ਮੇਰੀ ਜ਼ਿੰਦਗੀ 'ਚ ਕਦੇ, ਇਹ ਸਮਾਂ ਹੀ ਨਾ ਆਵੇ ਮੈਂ ਤੈਨੂੰ ਦੁਨਿਆਵੀ ਪਦਾਰਥਾਂ ਦੇ ਵਿੱਚ ਰਚ ਕੇ ਮੈਂ ਤੈਨੂੰ ਭੁੱਲ ਜਾਵਾਂ। ਮਾਫ ਕਰਨਾ, ਪਰ ਅੱਜ ਕੱਲ੍ਹ ਦੁਨੀਆ ਦੇ ਲੋਕ ਦੁਨਿਆਵੀ ਪਦਾਰਥਾਂ 'ਚ ਮਾਇਆ ਦੀ ਥੋੜ੍ਹੀ ਜਿਹੀ ਸਾਧ ਸੰਗ ਚੱਸ ਬਦਲੇ ਦੀਨ ਧਰਮ ਹੀ ਬਦਲ ਜਾਂਦੇ। ਆਖੋ ਸਤਨਾਮ। ਬਦਲ ਜਾਂਦੇ ਕਿ ਨਹੀਂ? ਤੁਹਾਨੂੰ ਅੰਮ੍ਰਿਤ ਛਕਣ ਦੀ ਤੁਹਾਨੂੰ ਲੋੜ ਨਹੀਂ, ਕੇਸ ਦਾੜ੍ਹੀ ਰੱਖਣ ਦੀ ਤੁਹਾਨੂੰ ਲੋੜ ਨਹੀਂ, ਸ਼ਰਾਬਾਂ ਛੱਡਣ ਦੀ ਤੁਹਾਨੂੰ ਲੋੜ ਨਹੀਂ। ਆ ਜਾਓ ਤੁਸੀਂ ਸਾਡੇ ਧਰਮ ਵਿੱਚ ਆ ਜਾਓ। ਆਖੋ ਸਤਨਾਮ। ਇਹ ਲਾਲਚ ਨਹੀਂ ਤਾਂ ਹੋਰ ਕੀ? ਆਖੋ ਸਤਨਾਮ। ਕਈ ਤਾਂ ਐਂ ਵੀ ਕਹਿ ਦਿੰਦੇ ਆ ਵੀ ਆ ਜਾਓ, ਸਾਡੇ ਬਾਬੇ ਤਾਂ ਲੋੜਵੰਦਾਂ ਦੇ ਵਿਆਹ ਵੀ ਕਰ ਦਿੰਦੇ ਆ। ਆਖੋ ਸਤਨਾਮ। ਬੜੇ ਨੇ ਤਾਂ ਤੁਹਾਡਾ ਘਰ ਬਣਾ ਦੇਣਗੇ ਜੀ, ਕਹਿੰਦੇ ਆ ਕਿ ਨਹੀਂ? ਤੇ ਜਿਹੜੇ ਮਤਲਬ ਕਿ ਇਹਨਾਂ ਚੀਜ਼ਾਂ ਦੇ ਪ੍ਰਭਾਵ ਵਿੱਚ ਆ ਕੇ, ਆਹੀ ਤਾਂ ਕਲਯੁਗ ਚਾਹੁੰਦਾ ਹੈ ਵੀ ਆਪਦੇ ਦੀਨ ਧਰਮ ਨੂੰ ਛੱਡ ਕੇ ਲੋਕ ਆਪਣਾ ਕਰਮ ਧਰਮ ਹੀ ਸਾਰਾ ਖੰਡਿਤ ਕਰ ਦੇਣ, ਇਹੋ ਅੱਜ ਹੋ ਰਿਹਾ ਦੁਨੀਆ ਤੇ। ਤੇ ਜਿੰਨੇ ਸਾਧ ਸੰਗਤ ਜੀ ਆਪੋ ਬਣੇ ਗੁਰੂ ਨੇ, ਆਪੋ ਆਪਣੇ ਧਾਰਮਿਕ ਆਗੂ ਬਣੇ ਨੇ ਜਿਹੜੇ ਸਾਧ ਸੰਗਤ ਜੀ, ਤੇ ਸਾਰਿਆਂ ਦੀ ਜ਼ਿੰਦਗੀ 'ਚ ਕਲੰਕ ਲੱਗਿਆ ਹੀ ਹੈ। ਆਖੋ ਸਤਨਾਮ ਹੈ ਨਾ ਭਾਈ, ਸਾਰਿਆਂ ਦੇ ਕਪਾਲ ਖੁੱਲੇ ਨੇ ਐ ਜਮਾਂ।
ਇਹ ਮਾਈਆਂ ਹੀ ਕਰਦੀਆਂ ਤੇ ਮਾਈਆਂ ਹੀ ਇਸ ਕੰਮ ਮਗਰ ਲਾਉਂਦੀਆਂ।
ਸੱਚੇ ਪਾਤਸ਼ਾਹ ਕਿਰਪਾ ਕਰ।
ਪਹਿਲਾਂ ਧੁੱਪਾਂ ਤੁਰੀਆਂ ਫਿਰਦੇ ਨੇ।
ਇਸ ਕਰਕੇ ਮਹਾਰਾਜ ਕਹਿੰਦੇ ਵੀ ਸਿੱਧ ਹੋਵਾਂ, ਸਿੱਧ ਲਾਈ ਰਿੱਧ ਆਖਾਂ ਆਉ। ਇਹ ਕਲਯੁਗ ਤੇਰੇ ਕਹਿਣ ਅਨੁਸਾਰ ਤੂੰ ਕਹਿੰਦਾ ਰਿੱਧੀਆਂ ਸਿੱਧੀਆਂ ਦਿੰਦਾ ਮੈਂ। ਹੁਣ ਰਿੱਧੀਆਂ ਸਿੱਧੀਆਂ ਦਾ ਜਵਾਬ ਦਿੰਦੇ ਕਲਯੁਗ ਦਾ। ਕਹਿੰਦੇ ਕਲਯੁਗ ਤੇਰੇ ਕਹਿਣ ਅਨੁਸਾਰ ਜੇਕਰ ਸਿੱਧੀਆਂ ਲਾਈ ਭਾਵ ਲੈ ਕੇ ਸਿੱਧ ਪੁਰਸ਼ ਬਣ ਜਾਈਏ ਤੇ ਰਿੱਧੀਆਂ ਨੂੰ ਵੀ ਆਖੀਏ ਕਿ ਸਾਡੇ ਪਾਸ ਆਓ, ਤਾਂ ਕਹਿਣ ਮਾਤਰ ਦੇ ਨਾਲ ਹੀ ਕੋਲ ਆ ਜਾਣ। ਜੈਸਾ ਕਿ ਰਿੱਧ ਸਿੱਧ ਤਾਂ ਕੀ ਦਾਸੀ। ਰਿੱਧੀਆਂ ਸਿੱਧੀਆਂ ਸਾਧ ਸੰਗਤ ਜੀ ਅੰਨ ਦੀ ਅਤੋੜਤਾ ਦਾ ਨਾਮ ਰਿੱਧੀ ਹੈ। ਅੰਨ ਦਾ ਕਦੇ ਘਾਟਾ ਨਾ ਰਵੇ, ਉਹਨੂੰ ਰਿੱਧੀ ਕਹਿੰਦੇ। ਆਖੋ ਸਤਨਾਮ। ਰਿੱਧੀ ਅੰਨ ਦੀ ਅਤੋੜਤਾ ਦਾ ਨਾਮ ਹੀ ਰਿੱਧੀ ਹੈ। ਭਾਵ 5 ਸੇਰ ਅੰਨ ਨੂੰ ਅਨੇਕਾਂ ਵਿੱਚ ਵਰਤਾਉਣਾ ਤਾਂ ਵੀ ਨਾ ਮੁੱਕੇ, ਉਹਨੂੰ ਰਿੱਧੀ ਕਹਿੰਦੇ। ਸੋ ਮਾਲਕ ਜੀ ਕਹਿੰਦੇ ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਐ ਕਲਯੁਗ ਤੇਰੇ ਦੱਸੇ ਹੋਏ ਪਦਾਰਥਾਂ ਨੂੰ ਵੇਖ ਕੇ ਮੈਂ ਆਪਣਾ ਆਪ ਨੂੰ ਸਿੱਖਿਆ ਦਿੰਦਾ ਕਿ ਮੈਨੂੰ ਐ ਮਨਾ ਤੈਨੂੰ ਪਰਮੇਸ਼ਰ ਨਾ ਭੁੱਲ ਜਾਵੇ, ਹਮੇਸ਼ਾ ਪਰਮੇਸ਼ਰ ਜੀ ਦਾ ਨਾਮ ਹੀ ਚੇਤੇ ਆਵੇ ਤੈਨੂੰ। ਤੇ ਅੱਜ ਕੱਲ੍ਹ ਭਾਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਵੇ, ਭਾਵੇਂ ਗਰੀਬਾਂ ਲਾਚਾਰਾਂ ਨਾਲ ਧੱਕਾ ਹੁੰਦਾ ਹੋਵੇ, ਅਸੀਂ ਉਹ ਨਹੀਂ ਵੇਖਦੇ, ਅਸੀਂ ਦਿੱਤੇ ਸਰਕਾਰਾਂ ਦੇ ਲਾਲਚ ਦੇਖ ਲੈਂਦੇ ਹਾਂ। ਆਖੋ ਸਤਨਾਮ। ਕਿਉਂ ਬਈ ਆਈ ਹੈ, ਤੁਹਾਨੂੰ ਪਲਾਟ ਦੇ ਦਿਆਂਗੇ, ਤੁਹਾਨੂੰ ਕਲੋਨੀ ਕੱਟ ਕੇ ਦੇ ਦਿਆਂਗੇ, ਤੁਹਾਡੀ ਪੈਨਸ਼ਨ ਬੰਨ੍ਹ ਦਿਆਂਗੇ, ਤੁਹਾਨੂੰ ਆਟਾ ਕੋਟਾ ਦਾਲ ਸਾਰਾ ਕੁਝ ਫ੍ਰੀ ਕਰ ਦਿਆਂਗੇ। ਤੇ ਸਾਡੇ ਵਾਲੇ ਭੁੱਲ ਜਾਂਦੇ ਇਹਨਾਂ ਪਦਾਰਥਾਂ 'ਚ ਵੀ ਕੋਈ ਇਹ ਉਹੀ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਕਦੇ ਬੇਅਦਬੀ ਕਰੀ ਸੀ, ਇਹ ਉਹੀ ਨੇ ਜਿਨ੍ਹਾਂ ਨੇ ਕਦੇ ਵਾਅਦਾ ਕੀਤਾ ਸੀ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਾਂਗੇ, ਤੇ ਇਹ ਉਹੀ ਨੇ ਜਿਨ੍ਹਾਂ ਨੇ ਸਾਧ ਸੰਗਤ ਜੀ ਖਾਲਸਾ ਵਹੀਰ ਵਾਲੇ, ਜਿਨ੍ਹਾਂ ਨੇ ਸਾਧ ਸੰਗਤ ਜੀ ਨੌਜਵਾਨਾਂ ਨੂੰ ਨਸ਼ੇ ਪੱਤੇ ਦੀ ਦਲਦਲ ਵਿੱਚੋਂ ਕੱਢਣ ਵਾਸਤੇ ਮਹਾ ਉਪਰਾਲੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਨੌਜਵਾਨਾਂ ਨੂੰ ਪ੍ਰੇਰਿਆ, ਇਹ ਉਹੀ ਨੇ। ਸਾਡੇ ਲੋਕ ਫੇਰ ਭੁੱਲ ਜਾਂਦੇ ਨੇ। ਇਹ ਕਲਯੁਗ ਨਹੀਂ ਤੇ ਹੈ ਕੀ? ਆਖੋ ਸਤਨਾਮ। ਇਹ ਕਲਯੁਗ ਹੀ ਹੈ, ਫੇਰ ਨਹੀਂ ਅਸੀਂ ਬੰਦੇ ਬਣਦੇ, ਛਿੱਤਰੀ ਖਾਈ ਜਾਂਦੇ ਹਾਂ। ਇਹ ਵੀ ਕਲਯੁਗ ਦੀ ਨਿਸ਼ਾਨੀ ਹੈ। ਇਹਨਾਂ ਚੀਜ਼ਾਂ ਦੇ, ਇਹਨਾਂ ਲਾਲਚਾਂ ਪਿੱਛੇ ਲੱਗ ਕੇ ਸਾਨੂੰ ਕੁੱਟੀ ਜਾਂਦੇ ਆ, ਮਾਰੀ ਜਾਂਦੇ ਆ। ਨਾਲੇ ਸਾਧ ਸੰਗਤ ਜੀ, ਇਸ ਕਰਕੇ ਬਾਬਾ ਨਾਨਕ ਕਹਿੰਦਾ ਦੇਖ ਭਾਈ, ਕਹਿੰਦਾ ਕਲਯੁਗ ਦੇ ਪ੍ਰਭਾਵ ਵਿੱਚ ਤੁਹਾਨੂੰ ਖਾਣ ਪੀਣ ਦੇ ਲਾਲਚ ਵੀ ਦਿੱਤੇ ਜਾਣਗੇ। ਤੇ ਅੱਜ ਕੱਲ੍ਹ ਦੁਨਿਆਵੀ ਤੌਰ ਤੇ ਦਿੰਦੇ ਹੀ, ਆਖੋ ਸਤਨਾਮ, ਦਿੰਦੇ ਹੀ ਨੇ ਪਿਆਰਿਓ। ਇਹ ਕਲਯੁਗ ਨਹੀਂ ਤਾਂ ਹੋਰ ਕੀ ਹੈ। ਪਰ ਮੇਰੇ ਬਾਬਾ ਨਾਨਕ ਕਹਿੰਦਾ ਦੇਖ ਭਾਈ, ਕਹਿੰਦਾ ਤੈਨੂੰ ਕੋਈ ਮਰਜ਼ੀ ਕਹਿ ਦੇ ਵੀ ਤੈਨੂੰ ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਪਰ ਕਹਿੰਦੇ ਪਰਮੇਸ਼ਰ ਨੂੰ ਨਾ ਭੁੱਲ ਜੀ, ਕਹਿੰਦੇ ਪਰਮੇਸ਼ਰ ਨੂੰ ਨਾ ਭੁੱਲ ਜੀ। ਦੇਖੀ ਕਿਤੇ ਪਰਮਾਤਮਾ ਨੂੰ ਭੁੱਲ ਜੇ, ਪਰਮਾਤਮਾ ਦਾ ਨਾਮ ਹੀ ਭੁੱਲ ਜੇ। ਇਸ ਕਰਕੇ ਸੱਚੇ ਪਾਤਸ਼ਾਹ ਫਿਰ ਅੱਗੇ ਹੋਰ ਬਖਸ਼ਿਸ਼ਾਂ ਕਰਦੇ ਆ। ਕਲਯੁਗ ਕਹਿੰਦਾ ਸੀ ਨਾ, ਮੈਂ ਰਾਜ ਭਾਗ ਦੇ ਦੇਣਾ, ਮੈਂ ਫੌਜਾਂ ਦੇ ਦੇਣੀਆਂ। ਤਾਂ ਕੀ ਕਹਿੰਦੇ ਆ ਮਹਾਰਾਜ? ਕਹਿੰਦੇ ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰਾਖਾਂ ਪਾਓ। ਐ ਕਲਯੁਗ ਤੂੰ ਆਖਦਾ ਕਿ ਮੇਰੀ ਪਾਤਸ਼ਾਹੀ ਲੈ ਲਓ, ਪਰ ਜੇਕਰ ਅਸੀਂ ਚੱਕਰਵਰਤੀ ਬਾਦਸ਼ਾਹ ਬਣ ਜਾਈਏ, ਇਕੱਠੇ ਕਰਕੇ ਫੌਜਾਂ ਨੂੰ, ਜਿਸ ਵਿੱਚ ਘੋੜ ਸਵਾਰ ਹੋਣ, ਰਥ ਹੋਣ, ਪੈਦਲ ਤੇ ਹਾਥੀ ਦੀਆਂ ਸਵਾਰੀਆਂ ਹੋਣ, ਤੇ ਸਾਰੀ ਦੁਨੀਆ ਨੂੰ ਜਿੱਤ ਕੇ ਸਿੰਘਾਸਨ ਉਤਰੇ, ਆਪਣਾ ਪੈਰ ਰੱਖਣਾ ਕਰੀਏ, ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਓ। ਕਹਿੰਦੇ ਤਖਤ ਤੇ ਬੈਠੇ ਹੀ ਆਪਣੇ ਹੁਕਮ ਨਾਲ ਸਾਰੇ ਪਦਾਰਥ ਪ੍ਰਾਪਤ ਕਰ ਲਈਏ, ਭਾਵ ਕਾਇਨਾਤ ਦਾ ਮੇਵਾ ਪ੍ਰਾਪਤ ਹੋਵੇ, ਫਲਾਨੀ ਬਲੈਤ ਦਾ ਤੋਹਫਾ ਪ੍ਰਾਪਤ ਹੋਵੇ, ਐਡਾ ਵੱਡਾ ਹੁਕਮ ਚੱਲਣ ਲੱਗ ਜਾਵੇ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਸਾਰੇ ਪਦਾਰਥ ਹਵਾ ਦੀ ਨਿਆਈ ਹੈ। ਆਖੋ ਸਤਨਾਮ, ਇਹ ਹਵਾ ਦੀ ਤਰ੍ਹਾਂ ਹੀ ਹੈ। ਹਵਾ ਦਾ ਬੁੱਲਾ ਹੁੰਦਾ ਨਾ, ਲੰਘ ਜਾਂਦਾ। ਇਸੇ ਤਰ੍ਹਾਂ ਇਹ ਰਾਜ ਭਾਗ ਤੇ ਰਾਜ ਗੱਦੀਆਂ, ਆਖੋ ਸਤਨਾਮ। 5 ਸਾਲ ਦੀਆਂ ਹੋਣੀਆਂ, ਵੱਧ ਤੋਂ ਵੱਧ 10 ਦੀਆਂ ਹੋਣੀਆਂ, ਇਦੂ ਵੱਧ ਤਾਂ ਕਿਸੇ ਦਾ ਹੈ ਨਹੀਂ। ਪਰ ਬੰਦਾ ਫੇਰ ਵੀ ਸ਼ੂਕਰ ਜਾਂਦਾ ਵੀ ਮੇਰਾ ਹੀ, ਆਖੋ ਸਤਨਾਮ। ਹੁਣ ਬਾਬੇ ਨਾਨਕ ਦੇ ਇੱਥੇ ਕਹਿਣ ਦਾ ਭਾਵ ਕੀ ਹੈ ਕਿ ਤੂੰ ਭਾਵੇਂ ਰਾਜਾ ਬਣ ਜੇ, ਭਾਵੇਂ ਮਹਾਰਾਜਾ ਬਣ ਜੇ, ਭਾਵੇਂ ਪਿੰਡ ਦਾ ਨੰਬਰਦਾਰ ਬਣ ਜੇ, ਭਾਵੇਂ ਸਰਪੰਚ ਬਣ ਜੇ, ਭਾਵੇਂ ਗਲੀ ਮੁਹੱਲੇ ਦਾ ਮੈਂਬਰ ਬਣ ਜੇ, ਉਹ ਸਦਾ ਲਈ ਨਹੀਂ, ਕੁਝ ਸਮੇਂ ਲਈ ਹੈ। ਐਵੇਂ ਨਾ ਹਵਾ ਜਾ ਕੇ ਹੰਕਾਰ ਕਰ ਜੀ, ਆਖੋ ਸਤਨਾਮ। ਇੱਕ ਦਿਨ ਹੀ, ਇਹ ਥੋੜੇ ਦਿਨਾਂ ਦੀ ਹੁੰਦੀ ਹੈ ਖੇਡ ਸਾਰੀ ਸਾਧ ਸੰਗਤ ਦੀ। ਇਸ ਕਰਕੇ ਕਹਿੰਦੇ ਦੇਖ ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ ਹੋ। ਹਾਂ, ਜੇ ਰਾਜ ਭਾਗ ਮਿਲ ਗਿਆ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਲੱਖ ਲੱਖ ਵਾਰੀ ਸ਼ੁਕਰਾਨਾ ਕਰੀ, ਦੇਖੀ ਰੱਬ ਨੂੰ ਨਾ ਭੁੱਲ ਜੀ। ਤੇ ਜਦੋਂ ਜਦੋਂ ਕੁਝ ਲੈਣਾ ਹੋਵੇ ਫਿਰ ਗੁਰੂ ਘਰ ਵੀ ਆਉਣਾ, ਮੰਦਰ 'ਚ ਵੀ ਜਾਣਾ, ਹੋਰ ਥਾਂ ਪਰ ਥਾਂ ਜਿੱਥੇ ਨਹੀਂ ਜਾਣਾ ਉੱਥੇ ਵੀ ਬੰਦਾ ਨੱਕ ਰਗੜਦਾ ਇਹਨਾਂ ਚੀਜ਼ਾਂ ਵਾਸਤੇ। ਕਿਉਂ ਬਈ, ਡਿੱਗਦੇ ਆ ਕਿ ਨਹੀਂ?
ਜਿਹਦੇ ਨਹੀਂ ਵੀ ਜਾਣਾ ਉਹਦੇ ਵੀ ਪੈਰੀ ਹੱਥ ਲਾਉਣੀ। ਦੇਖਿਆ ਬਥੇਰਾ, ਪਰ ਕੇਰਾ ਹੀ ਹੁੰਦਾ ਹੈ, ਲੈਣ ਵੇਲੇ ਕੁਝ ਹੋਰ ਹੈ ਤੇ ਦੇਣ ਵੇਲੇ ਕੁਝ ਹੋਰ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਦੇਖੀ, ਕਲਯੁਗ ਦੇ ਪ੍ਰਭਾਵ ਦੇ ਵਿੱਚ ਆ ਕੇ ਪ੍ਰਮਾਤਮਾ ਨੂੰ ਨਾ ਭੁੱਲ ਜੀ, ਵੀ ਜੋ ਕੁਝ ਹੈ ਇਹ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ ਨੇ। ਆਖੋ ਸਤਨਾਮ, ਇਹ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ, ਇਸ ਕਰਕੇ ਦੇਖੀ ਭੁੱਲ ਨਾ ਜਾਏ, ਅਰਦਾਸ ਕਰੀ। ਹੁਣ ਦੂਜਾ ਅਰਥ ਹੈ ਇਸੇ ਪਾਵਨ ਸ਼ਬਦ ਦਾ, ਗੁਰਮੁਖਾਂ ਪ੍ਰਤੀ, ਜਿਹੜੇ ਗੁਰੂ ਨਾਨਕ ਦੇ ਸਿੱਖ ਨੇ ਉਹਨਾਂ ਨੂੰ ਮਹਾਰਾਜ ਕਹਿੰਦੇ ਆ, ਕਹਿੰਦੇ ਐ ਪਿਆਰਿਆ, ਜੋਗ ਮਤ ਅਨੁਸਾਰ ਦਸਵੇਂ ਦਵਾਰ ਰੂਪੀ ਮੰਦਰ ਪ੍ਰਾਣ ਚੜਾਉਣ ਜਾਂ ਉਸਾਰ ਲੈ ਤਾਂ ਦਸਵੇਂ ਦਵਾਰ ਵਿੱਚ ਪਹੁੰਚ ਕੇ ਮਿੱਝ ਦੀਆਂ ਬਰੀਕ ਬਰੀਕ ਬੋਟੀਆਂ, ਇਹ ਮੋਤੀ ਹੈ ਤੇ ਰਤਨਾਂ ਦੀ ਤਰ੍ਹਾਂ ਜੜੀਆਂ ਹੋਈਆਂ ਨਜ਼ਰ ਵੀ ਆਉਣ ਲੱਗ ਜਾਣ। ਕਹਿੰਦੇ ਫੇਰ ਕਸਤੂਰੀ, ਕੇਸਰ, ਸੁਗੰਧੀ ਵਾਲੀ ਲੱਕੜ ਤੇ ਚੰਦਨ ਆਦਿ ਨਾਲ ਸੁਗੰਧਿਤ ਪਦਾਰਥਾਂ ਦੀ ਖੁਸ਼ਬੂ ਯੋਗ ਸ਼ਕਤੀ ਅਨੁਸਾਰ ਆਉਣ ਲੱਗ ਜਾਵੇ ਤਾਂ ਇਹ ਲੁਪਾਇਮਾਨ ਹੋ ਕੇ ਤੇਰੇ ਮਨ ਨੂੰ ਉਤਸ਼ਾਹ ਹੋ ਜਾਵੇ। ਐ ਗੁਰਮੁਖਾ, ਮਤਾ ਜੋਗ ਮਤ ਦੇ ਪ੍ਰਭਾਵ ਹੇਠ ਤੂੰ ਹਠ ਯੋਗ ਦੀ ਪ੍ਰਕਿਰਿਆ ਵਿੱਚ ਇਹ ਪਦਾਰਥ ਵੇਖ ਕੇ ਪ੍ਰੇਮਾ ਭਗਤੀ ਭੁੱਲ ਜਾਏ ਤੇ ਭੁੱਲੇ ਹੋਏ ਤੈਨੂੰ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੀ ਨਾ ਚੇਤੇ ਆਵੇ, ਤਾਂ ਕਹਿੰਦੇ ਭਾਈ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤਾਂ ਮੱਚ ਸੜ ਜਾਣ ਦੇ ਬਰਾਬਰ ਹੈ। ਆਖੋ ਸਤਨਾਮ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਨੇ ਇਸ ਪਾਵਨ ਸ਼ਬਦ ਦੇ ਵਿੱਚ ਕਲਯੁਗ ਨੂੰ ਬਖਸ਼ਿਸ਼ ਕਰਦੇ ਹੋਏ ਸਮਝਾਉਂਦੇ ਐ, ਕਹਿੰਦੇ ਐ ਕਲਯੁਗ, ਤੇਰਾ ਦਬਾਅ ਸਾਡੇ ਤੇ ਨਹੀਂ ਚੱਲ ਸਕਦਾ। ਆਖੋ ਸਤਨਾਮ, ਸਾਡੇ ਤੇ ਨਹੀਂ ਚੱਲ ਸਕਦਾ। ਤਾਈਓ ਤਾਂ ਸਤਿਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਇੱਕ ਗਰੀਬ ਦੇ ਘਰੇ ਜਾ ਕੇ ਕਹਿੰਦਾ, ਮਹਾਰਾਜ ਮੈਂ ਤਾਂ ਗਰੀਬ ਹਾਂ। ਮਹਾਰਾਜ ਕਹਿੰਦੇ ਭਾਈ ਤੇਰੇ ਘਰੇ ਹੀ ਜਾਣਾ, ਆਖੋ ਸਤਨਾਮ। ਉਹ ਵਿਚਾਰਾ ਡਰੇ ਵੀ ਮਹਾਰਾਜ ਮੇਰੇ ਘਰੇ ਕਿਵੇਂ ਜਾਓਗੇ, ਕਿਉਂਕਿ ਘਰ ਨਹੀਂ ਸੋਹਣਾ ਸੀ। ਆਖੋ ਸਤਨਾਮ। ਲੋਕਾਂ ਦੇ ਮਹਿਲ ਮਾੜੀਆਂ ਸੀ, ਕੋਠੀਆਂ ਸੀ, ਜਿਵੇਂ ਜਿਵੇਂ ਅੱਜ ਕੱਲ੍ਹ ਹੈ। ਉਹ ਕਹਿੰਦਾ ਜੀ ਮੈਂ ਤਾਂ ਕਾਨਿਆਂ ਦੀ ਝੁੱਗੀ ਵਿੱਚ ਰਹਿਣਾ। ਕੀ ਨਾਂ ਸੀ ਉਹ ਸਿੱਖ ਦਾ? ਕਿਉਂ ਬਈ? ਭਾਈ ਹੇਮਾ। ਆਖੋ ਸਤਨਾਮ, ਭਾਈ ਹੇਮਾ। ਫਿਰ ਮਹਾਰਾਜ ਤੁਹਾਡੇ ਮਹਿਲ ਨਹੀਂ ਵੇਖਦਾ, ਮਹਾਰਾਜ ਤੁਹਾਡਾ ਉੱਚਾ ਘਰਾਣਾ ਨਹੀਂ ਦੇਖਦਾ, ਮਹਾਰਾਜ ਤੁਹਾਡਾ ਪੈਸਾ ਟਕਾ ਨਹੀਂ ਦੇਖਦਾ, ਮਾਲਕ ਤੁਹਾਡਾ ਪਹਿਰਾਵਾ ਨਹੀਂ ਵੇਖਦਾ, ਮਾਲਕ ਤੁਹਾਡੇ ਵਿਛਾਉਣੇ ਨਹੀਂ ਵੇਖਦਾ ਵੀ ਮੈਨੂੰ ਗਲੀਚਾ ਜਾਂ ਚਾਦਰ ਲਾਉਣਗੇ। ਕੀ ਵੇਖਦਾ? ਉਹ ਤਾਂ ਪ੍ਰੇਮ ਵੇਖਦਾ। ਆਖੋ ਸਤਨਾਮ। ਉਹ ਪ੍ਰੇਮ ਵੇਖਦਾ, ਉਹ ਨਹੀਂ ਵੇਖਦਾ ਵੀ ਇਹ ਪਿੰਡ ਦਾ ਚੌਧਰੀ ਹੈ ਕਿ ਲੰਬੜਦਾਰ ਹੈ ਕਿ ਕੀ ਹੈ। ਮਾਲਕ ਨੇ ਤਾਂ ਪ੍ਰੇਮ ਵੇਖਣਾ। ਆਖੋ ਸਤਨਾਮ। ਭਾਈ ਹੇਮਾ ਮਹਾਰਾਜ ਸਾਰਿਆਂ ਦੇ ਘਰੇ ਜਾ ਵੜੇ, ਸਾਰਿਆਂ ਦੇ ਘਰੇ ਵਾਰੀ ਵਾਰੀ। ਭਾਈ ਜਦੋਂ ਹੇਮੇ ਦੀ ਵਾਰੀ ਆਈ, ਫਿਰ ਮੈਂ ਪਿੱਛੇ ਪਿੱਛੇ ਨੂੰ ਹਟੇ ਭਾਈ ਹੇਮਾ, ਮਹਾਰਾਜ ਨਹੀਂ, ਮਹਾਰਾਜ ਨਹੀਂ। ਮੱਲੋ ਮੱਲੀ ਮਹਾਰਾਜ ਭਾਈ ਹੇਮੇ ਦੇ ਘਰੇ ਵਗ ਗਿਆ। ਆਖੋ ਸਤਨਾਮ। ਛੰਨ ਸੀ, ਭਾਵ ਕੱਚਾ ਕਾਨਿਆਂ ਦਾ ਬਣਾਇਆ ਝੋਪੜਾ ਸੀ, ਤੇ ਬਾਰੀ ਖੋਲੀ ਮਹਾਰਾਜ ਨੇ, ਅੰਦਰ ਵੜ ਗਏ। ਤੇ ਜਦੋਂ ਅੰਦਰ ਵੜੇ, ਛੰਨ ਦੇ ਮੋਰਿਆਂ ਵਿੱਚ ਦੀ ਸੂਰਜ ਦੀਆਂ ਕਿਰਨਾਂ ਪੈਣ। ਆਖੋ ਸਤਨਾਮ। ਕਿਰਨਾਂ ਪੈਣ। ਤੇ ਥੱਲੇ ਵਿਛਾਉਣਾ ਕਿਹੋ ਜਿਹਾ ਸੀ? ਪਰਾਲੀ ਵਸਾਈ ਹੋਈ ਸੀ। ਆਖੋ ਸਤਨਾਮ। ਪਰਾਲੀ ਵਿਛਾਈ, ਉਹਦੀ ਪੈਂਦਾ ਹੁੰਦਾ ਵਿਚਾਰਾ। ਇੱਕ ਪਾਟੀ ਚਾਦਰ ਸੀ ਜਿਹੜੀ ਉੱਤੇ ਲੈ ਲੈਂਦਾ, ਥੱਲੇ ਦਾ ਕੋਈ ਬਿਸਤਰਾ ਹੈ ਹੀ ਕੋਈ ਨਹੀਂ ਸੀ। ਤੇ ਸਾਧ ਸੰਗਤ ਮਨ ਦੇ ਵਿੱਚ ਵਿਚਾਰਦਾ ਵੀ ਪਾਤਸ਼ਾਹ ਰਾਜਿਆਂ ਦੇ ਰਾਜੇ, ਮਹਾਰਾਜਿਆਂ ਦੇ ਮਹਾਰਾਜੇ ਆਏ ਨੇ, ਵੀ ਮਨਾ ਮੇਰਿਆ ਨਾ ਖਵਾਉਣ ਨੂੰ, ਨਾ ਪਿਲਾਉਣ ਨੂੰ, ਨਾ ਬਿਠਾਉਣ ਨੂੰ ਮੇਰੇ ਕੋਲ ਤਾਂ ਕੋਈ ਹੈ ਹੀ ਕੁਝ ਨਹੀਂ, ਤੇ ਮੈਂ ਤਾਂ ਗਰੀਬ ਹਾਂ। ਮਹਾਰਾਜ ਸੱਚੇ ਪਾਤਸ਼ਾਹ ਮੈਂ ਗਰੀਬ ਹਾਂ, ਮਾਫ ਕਰਨਾ, ਮੈਂ ਤੇਰੇ ਦਰ ਘਰ ਦੀ ਸੇਵਾ ਨਾ ਕਰ ਸਕਿਆ। ਆਖੋ ਸਤਨਾਮ। ਉਹ ਮਾਲਕ ਕਹਿੰਦੇ ਵਾਹ ਸਿੱਖਾ, ਕਹਿੰਦੇ ਇੰਨਾ ਆਨੰਦ ਤਾਂ ਮੈਨੂੰ ਮਖਮਲੀ ਚਾਦਰਾਂ ਤੇ ਬੈਠ ਕੇ ਨਹੀਂ ਆਇਆ, ਜਿੰਨਾ ਆਨੰਦ ਹੇਮਿਆ ਆ ਤੇਰੀ ਕੁਲੀ ਵਿੱਚ ਬੈਠ ਕੇ ਆਇਆ। ਆਖੋ ਸਤਨਾਮ। ਦੇਖੋ ਪਿਆਰੇ, ਉੱਥੇ ਮਹਾਰਾਜ ਨੇ ਵਚਨ ਕੀਤਾ ਸੀ ਤੇ ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ। ਕਹਿੰਦੇ ਟੁੱਟੀ ਹੋਈ ਛੰਨ ਹੋਵੇ, ਪਾਟੇ ਹੋਏ ਵਸਤਰ ਪਾਏ ਹੋਣ, ਬਹੁਤਾ ਉੱਚਾ ਘਰਾਣੇ ਦਾ ਵੀ ਨਾ ਹੋਵੇ, ਬਹੁਤਾ ਰੰਗ ਰੂਪ ਦਾ ਸੋਹਣਾ ਵੀ ਨਾ ਹੋਵੇ, ਤੇਰਾ ਮਾਨ ਸਤਿਕਾਰ ਭਾਵੇਂ ਹੁੰਦਾ ਹੋਵੇ ਜਾਂ ਨਾ ਹੁੰਦਾ ਹੋਵੇ, ਪਰ ਜੇ ਕਹਿੰਦੇ ਸਿੱਖਾ ਤੇਰਾ ਪ੍ਰਮਾਤਮਾ ਦੇ ਨਾਲ ਪ੍ਰੇਮ ਆ ਨਾ, ਪਿਆਰ, ਕਹਿੰਦੇ ਮੇਰੀ ਨਜ਼ਰ 'ਚ ਉਹ ਸਿੱਖ ਕਹਿੰਦੇ ਸਾਰੀ ਦੁਨੀਆ ਦਾ ਹੀ ਰਾਜਾ ਹੈ। ਆਖੋ ਸਤਨਾਮ। ਉਹ ਸਾਰੀ ਦੁਨੀਆ ਦਾ ਰਾਜਾ ਹੈ। ਇਸ ਕਰਕੇ ਜਿੰਨਾ ਪ੍ਰਮਾਤਮਾ ਨੇ ਦਿੱਤਾ ਹੈ, ਚਾਹੇ ਘਰ-ਬਾਰ ਦਿੱਤੇ ਹੈ ਸਾਧ ਸੰਗਤ ਜੀ, ਚਾਹੇ ਸੋਹਣੇ ਮਕਾਨ ਦਿੱਤੇ ਹੈ, ਸੋਹਣਾ ਪਰਿਵਾਰ ਦਿੱਤਾ ਹੈ, ਸੋਨਾ ਚਾਂਦੀ ਗਹਿਣੇ ਗੱਫੇ ਖੁੱਲੀ ਮਾਇਆ ਦੇ ਗੱਫੇ ਪ੍ਰਮਾਤਮਾ ਨੇ ਦਿੱਤੇ ਹੈ, ਤਾਂ ਘੱਟੋ ਘੱਟ ਪ੍ਰਮਾਤਮਾ ਦਾ ਸ਼ੁਕਰਾਨਾ ਤਾਂ ਕਰਿਆ ਕਰੀਏ। ਆਖੋ ਸਤਨਾਮ। ਕਦੇ ਭੁੱਲੀਏ ਨਾ ਪ੍ਰਮਾਤਮਾ।
ਸੁੱਖ ਦੇ ਵਿੱਚ ਵੀ ਨਾ ਭੁੱਲੀਏ ਤੇ ਦੁੱਖ ਦੇ ਵਿੱਚ ਤਾਂ ਭੁੱਲਣਾ ਕੀ ਹੈ ਸਾਧ ਸੰਗਤ। ਇਸ ਕਰਕੇ ਗੁਰੂ ਨਾਨਕ ਜੀ ਨੇ ਪਹਿਲੇ ਸ਼ਬਦ ਦੇ ਵਿੱਚ ਉਚਾਰਨ ਕੀਤਾ ਹੈ ਵੀ ਇੰਨਾ ਕੁਝ ਹੋਣ ਦੇ ਬਦਲੇ ਵੀ ਜੇ ਤੂੰ ਪ੍ਰਮਾਤਮਾ ਨੂੰ ਨਾ ਭੁੱਲ ਜੀ ਬਸ ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਵੀ ਮਾਲਕਾ, ਮੇਰੇ ਕੋਲ ਇੰਨੇ ਦੁਨਿਆਵੀ ਪਦਾਰਥ ਹੋਣ ਦੇ ਬਾਵਜੂਦ ਵੀ ਮੈਂ ਤੈਨੂੰ ਭੁੱਲਾਂ ਨਾ, ਤੇ ਤੇਰਾ ਨਾਮ ਮਨ ਵਿੱਚੋਂ ਨਾ ਵਿਸਰੇ। ਆਖੋ ਸਤਨਾਮ। ਹੁਣ ਅਗਲਾ ਸ਼ਬਦ ਮਹਾਰਾਜ ਉਚਾਰਨ ਕਰਦੇ, ਸ਼੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਪਿਆਓ, ਚੰਦ ਸੂਰਜ ਗੁਫੈ ਨਾ ਦੇਖਾਂ, ਸੁਪਨੈ ਸੌਣ ਨਾ ਥਾਓ। ਜਿਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੱਚਖੰਡ ਨੂੰ ਗਏ ਨਾ, ਉਸ ਵੇਲੇ ਅਕਾਲ ਪੁਰਖ ਵਾਹਿਗੁਰੂ ਨੇ ਆਪ ਜੀ ਨੂੰ ਪੁੱਛਿਆ ਕਿ ਆਪ ਜੋ ਮੇਰਾ ਨਾਮ ਦੁਨੀਆ ਨੂੰ ਜਪਾਉਂਦੇ ਹੋ, ਉਸ ਨਾਮ ਦੀ ਕਿੰਨੀ ਕੁ ਮਹਿਮਾ ਜਾਣੀ? ਤਾਂ ਸੱਚੇ ਪਾਤਸ਼ਾਹ ਨੇ ਕਿਹਾ, ਵਾਹਿਗੁਰੂ ਤੁਹਾਡੇ ਨਾਮ ਦੀ ਕਿੰਨੀ ਮਹਿਮਾ ਦੱਸੀਏ, ਆਪ ਜੀ ਦਾ ਨਾਮ ਤਾਂ ਸਭ ਤੋਂ ਸ਼੍ਰੋਮਣੀ ਹੈ, ਜਿਸ ਦੇ ਬਰਾਬਰ ਕੋਈ ਵੀ ਸਾਧਨ ਨਹੀਂ ਹੋ ਸਕਦਾ। ਉਸ ਸਮੇਂ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਮੇਰੇ ਪਾਤਸ਼ਾਹ ਜੀ ਨੇ ਆਹ ਸ਼ਬਦ ਉਚਾਰਨ ਕੀਤਾ, ਜਿਹਦੀ ਵਿਚਾਰ ਕਰਦੇ ਆ। ਕੀ ਕਹਿੰਦੇ ਆ? ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਓ। ਐ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਕੋਟ, ਕੋਟ ਦਾ ਭਾਵ ਕੀ ਹੈ? ਕਰੋੜਾਂ ਯੁੱਗ, ਕੋਟੀ ਕਰੋੜਾਂ ਸਾਲਾਂ ਦੀ ਮੇਰੀ ਆਰਜਾ ਹੋ ਜਾਵੇ, ਕਰੋੜਾਂ ਯੁੱਗ ਤੇ ਕਰੋੜਾਂ ਸਾਲਾਂ ਦੀ ਮੇਰੀ ਉਮਰ ਹੋ ਜਾਵੇ, ਕੋਟਾਂ ਦੇ ਕੋਟ ਗੁਣਾ ਕਰਕੇ ਜੋ ਬਣੇ ਮੇਰੀ ਉਮਰ ਇੰਨੀ ਹੋ ਜਾਵੇ, ਭਾਵ ਅਣਗਿਣਤ ਹੋ ਜਾਵੇ। ਤੇ ਪਵਨ ਪੀਅਣ ਅਪਿਆਓ, ਹਵਾ ਦੀ ਸਾਧ ਸੰਗਤ ਜੀ ਹਵਾ ਦਾ ਹੀ ਭੋਜਨ ਖਾਣਾ ਤੇ ਪੀਣਾ ਹੋ ਜਾਵੇ, ਭਾਵ ਪੌਣ ਆਹਾਰੀ ਹੋ ਜਾਈਏ। ਚੰਦ ਸੂਰਜ ਦੋਏ ਗੁਫਾ ਨਾ ਦੇਖਾਂ, ਚੰਦ ਸੂਰਜ ਦੋਏ ਇੱਥੇ ਵਿਸਰਾਮ ਲਾਉਣਾ ਹੈ, ਗੁਫਾ ਨਾ ਦੇਖਾ ਇੱਥੇ ਵਿਸਰਾਮ ਲਾਉਣਾ ਹੈ, ਫਿਰ ਸੁਪਨਾ ਥਾਉ ਨਾ ਥਾਓ। ਇਸ ਪਾਵਨ ਸ਼ਬਦ ਦੇ ਵਿੱਚ ਸਾਧ ਸੰਗਤ ਜੀ 10 ਅੱਖਰ ਨੇ, ਤਿੰਨਾਂ ਤਿੰਨਾਂ ਦੇ ਵਿਸਰਾਮ ਲਾਉਣਾ। ਚੰਦ ਸੂਰਜ ਦੋਏ ਇੱਥੇ ਵਿਸਰਾਮ ਲਾਉਣਾ, ਫਿਰ ਗੁਫਾ ਨਾ ਦੇਖਾਂ ਇੱਥੇ ਵਿਸਰਾਮ ਲਾਉਣਾ ਹੈ, ਫਿਰ ਸੁਪਨਾ ਸੌਣ ਨਾ ਥਾਓ, ਫਿਰ ਚਾਰੇ ਅੱਖਰਾਂ ਤੇ।
ਇਸ ਕਰਕੇ ਵਿਸਰਾਮਾਂ ਦਾ ਵੀ ਧਿਆਨ ਰੱਖਣਾ ਜ਼ਰੂਰੀ। ਜੇ ਅੱਖਰ ਅੱਗੇ ਪਿੱਛੇ ਹੋ ਗਿਆ ਫਿਰ ਅਰਥ ਬਦਲ ਜਾਂਦਾ। ਆਖੋ ਸਤਨਾਮ। ਹੁਣ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਚੰਦ ਸੂਰਜ ਤੋਂ ਗੁਫਾ ਨਾ ਦੇਖਾਂ, ਸੁਪਨਾ ਸੌ ਨਾ ਥਾਓ। ਫਿਰ ਐਸੀ ਤੰਗ ਗੁਫਾ 'ਚ ਬੈਠ ਜਾਈਏ, ਐਸੀ ਜਗ੍ਹਾ ਵਿੱਚ ਬੈਠ ਜਾਈਏ ਵੀ ਜਿੱਥੇ ਕਦੇ ਚੰਦਰਮਾ ਤੇ ਸੂਰਜ ਦੋਹਾਂ ਨੂੰ ਵੇਖ ਨਾ ਸਕਾਂ। ਇਤਨੇ ਵੱਡੇ ਜਾਗਣ ਵਾਲੇ ਹੋ ਜਾਈਏ ਕਿ ਸੁਪਨੇ ਦੇਖਣ ਨੂੰ ਵੀ ਟਾਈਮ ਨਾ ਮਿਲੇ। ਆਖੋ ਸਤਨਾਮ। ਵੀ ਬੰਦਾ ਸੌਵੇਂ ਤਾਂ ਹੀ ਸੁਪਨਾ ਆਵੇ, ਮਾਲਕ ਸੁਪਨੇ ਦੀ ਵੀ ਥਾਂ ਨਾ ਲੱਭੇ ਤੇ ਭੀ ਤੇਰੀ ਕੀਮਤ ਨਾ ਪਵਾ ਹੂੰ ਕੇਵਲ ਆਖਾਂ ਨਾਉ। ਪਰ ਇਹ ਪਰਮੇਸ਼ਰ ਤਪੱਸਿਆ ਰੂਪੀ ਸਾਧਨਾ ਨੂੰ ਕਰਕੇ ਵੀ ਕਿਸੇ ਤੋਂ ਤੁਹਾਡੀ ਕੀਮਤ ਨਹੀਂ ਪਾਈ ਜਾ ਸਕਦੀ। ਜਿਸ ਨਾਮ ਕਰਕੇ ਤੁਸੀਂ ਪ੍ਰਾਪਤ ਹੁੰਦੇ ਹੋ ਨਾ, ਉਸ ਨਾਮ ਨੂੰ ਮੈਂ ਕਿੱਡਾ ਕੋ ਵੱਡਾ ਆਖਣਾ ਕਰਾਂ। ਸਾਚਾ ਨਿਰੰਕਾਰ ਨਿਜ ਥਾਏ। ਐ ਪਰਮੇਸ਼ਰ, ਤ੍ਰੈ ਕਾਲ ਅਬਾਧ ਤੇ ਨਿਰਾਕਾਰ ਸਰੂਪ ਦੀ ਥਾਂ ਆਪ ਜੀ ਬਿਰਾਜਮਾਨ ਹੋ, ਕਿਸ ਦੇ ਆਸਰੇ ਨਹੀਂ ਹੋ। ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੈ ਤਮਾਏ। ਕਹਿੰਦੇ ਸਤ ਸ਼ਾਸਤਰਾਂ ਦੁਆਰਾ ਸੁਣਨਾ ਕਰਕੇ ਸ਼ਰਧਾ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣ ਕੇ ਤੇ ਮੁਖ ਦੁਆਰਾ ਤੇਰੇ ਨਾਮ ਨੂੰ ਆਖਣਾ ਕਰੀਏ ਤੇ ਕਹਿੰਦੇ ਫੇਰ ਵੀ ਕਹਿੰਦੇ ਤੇਰੇ ਨਾਮ ਦਾ ਕਹਿੰਦੇ ਤਿਲ ਵੀ ਤਮਾ ਬਖਸ਼ਿਸ਼ ਜੇ ਹੋ ਜੇ ਨਾ, ਕਹਿੰਦੇ ਤਿਲ ਮਾਤਰ ਵੀ, ਤਾਂ ਵੀ ਕਹਿੰਦੇ ਕੋਈ ਇਹਦੀ ਕੀਮਤ ਨਹੀਂ। ਆਖੋ ਸਤਨਾਮ। ਕਹਿੰਦੇ ਆਖੀ ਜਾਈਏ, ਸੁਣੀ ਜਾਈਏ, ਸੁਣ ਸੁਣ ਕੇ ਕਹਿੰਦੇ ਆਖਦੇ ਜਾਈਏ, ਫੇਰ ਵੀ ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ ਓਨਾ ਹੀ ਥੋੜਾ ਹੈ। ਆਖੋ ਸਤਨਾਮ। ਇਸ ਕਰਕੇ ਰਹਾਉ ਦੀਆਂ ਪੰਕਤੀਆਂ ਵਿੱਚ ਕਹਿੰਦੇ ਕੁਸਾ ਕਟਿਆ ਵਾਰ ਵਾਰ ਪੀਸਨ ਪੀਸਾ ਪਾਓ। ਕੁਸਾ ਥੋੜਾ ਕੱਸ ਕੇ ਬੋਲਣਾ, ਕੁਸਾ ਕੁਸਾ ਕਟਿਆ ਵਾਰ ਵਾਰ ਪੀਸਣ ਪੀਸਾ ਪਾਏ। ਸਾਧ ਸੰਗਤ ਜੀ, ਜੇਕਰ ਕਹਿੰਦੇ ਸਰੀਰ ਨੂੰ ਵਾਰ ਵਾਰ ਮੁੜ ਮੁੜ ਕੇ ਕੁੱਠਾ ਭਾਵ ਕੂਹ ਕੂਹ ਕੇ ਕੱਟਿਆ ਜਾਵੇ ਤੇ ਚੱਕੀ ਵਿੱਚ ਪਾ ਕੇ ਪੀਸਿਆ ਜਾਵੇ, ਫਿਰ ਉਸ ਪੀਸੇ ਹੋਏ ਨੂੰ ਅੱਗੀ ਸੇਤੀ ਜਾਲੀਆਂ ਭਸਮ ਸੇਤੀ ਮਿਲ ਜਾਓ, ਕਹਿੰਦੇ ਅੱਗ ਦੇ ਨਾਲ ਸਾੜ ਦੇਵਾਂ ਤੇ ਸਵਾਹ ਨਾਲ ਮਿਲ ਜਾਵਾਂ, ਤੇ ਫਿਰ ਭੀ ਤੇਰੀ ਕੀਮਤ ਨਾ ਪਵੇ ਹਉ ਕੇਵਲ ਆਖਾਂ ਨਾ ਹੋਏ। ਵਾਹਿਗੁਰੂ, ਐਡੇ ਵੱਡੇ ਸਾਧਨ ਕਰਕੇ ਵੀ ਤੇਰੀ ਕੀਮਤ ਨਹੀਂ ਪਾਈ ਜਾ ਸਕਦੀ, ਭਾਵ ਤੇਰਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਆਖੋ ਸਤਨਾਮ। ਕੋਈ ਮੁੱਲ ਨਹੀਂ ਪਰਮੇਸ਼ਰ ਦੇ ਨਾਮ ਦਾ। ਅਸੀਂ ਕਈ ਵਾਰੀ ਮੁੱਲ ਕਹਿੰਦੇ ਵੀ ਮੁੱਲ ਲੈ ਲਈਏ, ਪਰ ਮੁੱਲ ਨਹੀਂ ਕਹਿੰਦੇ। ਕਹਿੰਦੇ ਭਾਵੇਂ ਤੂੰ ਸਰੀਰ ਕੱਟ ਕੱਟ ਕੇ ਕੱਟ ਕੱਟ ਕੇ ਅਗਨ ਦੀ ਆਹੁਤੀ ਦੇ ਦੇ, ਭਾਵੇਂ ਭਸਮ ਬਣਾ ਕੇ ਪਰਮੇਸ਼ਰ ਦੇ ਸਪੁਰਦ ਕਰ ਦੇ, ਪਰ ਕਹਿੰਦੇ ਇਹਦੇ ਨਾਲ ਵੀ ਪਰਮੇਸ਼ਰ ਦੇ ਨਾਮ ਦੀ ਬਰਾਬਰੀ ਨਹੀਂ ਹੈ।
ਇਹ ਤਾਂ ਕੁਛ ਵੀ ਨਹੀਂ ਕਹਿੰਦੇ। ਜੈਸਾ ਤੂੰ ਤੈਸਾ ਤੂੰ ਕਿਆ ਉਪਮਾ ਦੀਜੈ। ਮਹਾਰਾਜ, ਅਸੀਂ ਆਪ ਜੀ ਦੇ ਨਾਮ ਨੂੰ ਕਿੱਡਾ ਕੁ ਵੱਡਾ ਆਖੀਏ, ਭਾਵ ਕਿਹਾ ਨਹੀਂ ਜਾ ਸਕਦਾ। ਭਾਵ ਉਪਰੋਕਤ ਸਾਰੇ ਸਾਧਨ ਕਰਕੇ ਵੀ ਐ ਪ੍ਰਮਾਤਮਾ, ਤੇਰੇ ਨਾਮ ਦੀ ਬੇਅੰਤ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਐਸਾ ਪਰਮੇਸ਼ਰ ਦਾ ਨਾਮ ਹੈ ਸਾਧ ਸੰਗਤ ਜੀ, ਜਿਹੜਾ ਅਗਾਧ ਬੋਧ ਹੈ। ਜਿੰਨਾ ਜਪ ਲਈਏ ਓਨਾ ਥੋੜ੍ਹਾ, ਪਰਮੇਸ਼ਰ ਦੀ ਕੀਮਤ ਨਹੀਂ। ਇਸ ਕਰਕੇ ਇਸ ਪਰਮੇਸ਼ਰ ਦੇ ਅਮੋਲਕ ਨਾਮ ਨੂੰ ਜਪਣ ਦਾ ਯਤਨ ਕਰੀਏ, ਜਪਿਆ ਕਰੀਏ ਭਾਈ, ਬੰਦਗੀ ਕਰੀਏ, ਭਾਵੇਂ 5 ਮਿੰਟ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ, ਨਹੀਂ ਗੁਰਦੁਆਰੇ ਆਇਆ ਜਾਂਦਾ ਕੋਈ ਗੱਲ ਨਹੀਂ, ਪਰ ਬੈਠ ਕੇ 5 ਮਿੰਟ ਚੌਕੜਾ ਮਾਰ ਕੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਜ਼ਰੂਰ ਕਰਿਆ ਕਰੋ। ਜਿੰਨੀ ਬਾਣੀ ਪੜ੍ਹ ਲਈਏ ਓਨੀ ਥੋੜ੍ਹੀ ਹੈ, ਜਿੰਨਾ ਨਾਮ ਜਪ ਲਈਏ ਓਨਾ ਥੋੜ੍ਹਾ। ਕਦੇ ਨਾ ਕਿਹਾ ਕਰੋ ਮੈਂ ਇੰਨੇ ਜਾਪ ਕਰ ਲਏ, ਮੈਂ ਇੰਨੇ ਜਾਪ ਕਰ ਲਏ। ਇਹ ਗਿਣਤੀ ਮਾਤਰ ਸਾਧ ਸੰਗਤ ਜੀ ਠੀਕ ਹੈ, ਮਨ ਨੂੰ ਨਿਹਚਾ ਹੋ ਜਾਂਦਾ ਹੈ, ਮਨ ਨੂੰ ਤਸੱਲੀ ਹੋ ਜਾਂਦੀ ਹੈ, ਪਰ ਪਰਮੇਸ਼ਰ ਦੇ ਨਾਮ ਦੀ ਕੀਮਤ ਬੜੀ ਬੇਅੰਤ ਹੈ, ਬੜੀ ਬੇਅੰਤ ਹੈ। ਇਹ ਮਿਲਦਾ ਕਾਹਦੇ ਬਦਲੇ? ਜੇ ਪਰਮੇਸ਼ਰ ਲੈਣਾ ਵੀ ਹੋਵੇ ਤਾਂ ਇਹ ਮਨ ਦੇ ਬਦਲੇ ਮਿਲਦਾ। ਆਖੋ ਸਤਨਾਮ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਜੀ ਦੇ ਪਾਵਨ ਇਹਨਾਂ ਪਾਏ ਹੋਏ ਸਿਧਾਂਤਕ ਤੱਥਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣਾਈਏ। ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਅਗਲੇ ਪਾਵਨ ਸ਼ਬਦਾਂ ਦੀ ਵਿਚਾਰਾ ਕੱਲ੍ਹ ਨੂੰ ਕਰਾਂਗੇ। ਮੈਂ ਬੇਨਤੀ ਕਰਾਂ, ਗਰਮੀ ਲੰਘ ਗਈ ਹੈ ਤਕਰੀਬਨ ਤਕਰੀਬਨ ਸਾਧ ਸੰਗਤ ਜੀ। ਚਲੋ ਮੌਸਮ ਦੀ ਖਰਾਬੀ ਵੱਖਰੀ ਗੱਲ ਹੈ, ਤੇ ਨਹੀਂ ਤਾਂ ਹੁਣ ਤਾਂ ਬਹੁਤਾ ਪਾਣੀ ਵੀ ਗਰਮ ਕਰਨ ਦੀ ਲੋੜ ਨਹੀਂ, ਵੀ ਬਹਾਨਾ ਮਾਰਦਾ ਪਾਣੀ ਨਹੀਂ ਗਰਮ ਹੋਇਆ ਜੀ ਇੱਦਾਂ। ਇਸ ਕਰਕੇ ਗੁਰੂ ਘਰ ਆਇਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਣ ਪੰਜਵੇਂ ਪਾਤਸ਼ਾਹ ਜੀ ਦੇ ਨਾ ਹੁਣ ਅੱਗੇ ਸ਼ਹੀਦੀ ਦਿਨ ਸ਼ੁਰੂ ਹੋ ਜਾਣੇ। ਆਖੋ ਸਤਨਾਮ। ਜੇਠ ਹਾੜ ਦੀਆਂ ਰੁੱਤਾਂ ਵੇਖੋ, ਸੱਚੇ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਗਰਮ ਰੇਤ ਦੇ ਕੜਛੇ ਭਰ ਕੇ ਪਾਏ ਗਏ, ਦੇਗੇ ਵਿੱਚ ਉਬਾਲਿਆ ਗਿਆ। ਉਨੀ ਤਾਂ ਨਹੀਂ ਗਰਮੀ ਆਪਾਂ ਨੂੰ ਲੱਗਦੀ। ਇਸ ਕਰਕੇ ਨਾ ਗਰਮੀ ਦੀ, ਨਾ ਸਰਦੀ ਦੀ, ਨਾ ਮੀਂਹ ਦੀ, ਹਨੇਰੀ ਦਾ ਗੁਰੂ ਕੇ ਸਿੱਖ ਪਰਵਾਹ ਹੀ ਨਹੀਂ ਕਰਦੇ ਹੁੰਦੇ। ਇਸ ਕਰਕੇ ਸਮੇਂ ਚੋਂ ਸਮਾਂ ਕੱਢ ਕੇ ਭਾਈ ਗੁਰੂ ਸਾਹਿਬ ਨੂੰ ਦਿਆ ਕਰੋ। ਦੇਖੋ ਮਹਾਰਾਜ ਜੀ ਨੇ ਪਰਮੇਸ਼ਰ ਦੇ ਨਾਮ ਦੀ ਉਪਮਾ ਕਰਦੇ ਹੋਏ ਕਿੱਡੀ ਵੱਡੀ ਸਾਡੇ ਤੇ ਬਖਸ਼ਿਸ਼ ਕਰਦੇ ਆ। ਇਹਦੀ ਕੋਈ ਕੀਮਤ ਨਹੀਂ ਦੇ ਸਕਦੇ ਆਪਾਂ। ਤੇਰੇ ਦਾਨਾ ਕੀਮਤ ਨਾ ਪਵੈ ਤੇ ਦਾਤੇ ਕਵਣ ਸੁਮਾਰ। ਅਸੀਂ ਕੀਮਤ ਨਹੀਂ ਕੋਈ, ਸਾਡੀ ਕੀਮਤ ਤਾਂ ਗੁਰੂ ਨੂੰ ਦੋ ਵਕਤ ਮੱਥਾ ਟੇਕ ਕੇ ਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਕੇ ਜਾਈਏ, ਇਹੀ ਕੀਮਤ ਆ ਸਭ ਤੋਂ ਵੱਡੀ। ਆਖੋ ਸਤਨਾਮ। ਆਓ ਭਾਈ ਅਰਦਾਸ ਕਰੀਏ, ਬੁਲਾਈਏ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।